ਵਿਧਾਨ ਸਭਾ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਲੁਧਿਆਣਾ ਤੋਂ ਮੌਜੂਦਾ ਐਮਪੀ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਘਰ ਨੂੰ ਤਾਲਾ ਜੜ ਦਿੱਤਾ। ਇੰਨਾ ਹੀ ਨਹੀਂ, ਐਮਪੀ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਪੁਲਿਸ ਨੇ ਮੁਰਗਿਆਂ ਵਾਂਗ ਘਰ ਦੇ ਵਿੱਚ ਤਾੜ ਦਿੱਤਾ ਹੈ। ਐਮਪੀ ਬਿੱਟੂ ਘਰੋਂ ਨਿਕਲਣ ਦੀ ਪੂਰੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਉਹਨਾਂ ਦੇ ਘਰ ਦੇ ਮੂਹਰੇ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ ਅਤੇ ਇਸ ਦੇ ਨਾਲ ਹੀ ਰੱਸੀਆਂ ਦੇ ਨਾਲ ਉਹਨਾਂ ਦੇ ਮੇਨ ਜਿਹੜੇ ਤਖਤੇ ਨੇ, ਘਰ ਦੇ ਮੇਨ ਗੇਟ ਨੇ, ਉਹਨਾਂ ਨੂੰ ਰੱਸੇ ਬੰਨ੍ਹ ਦਿੱਤੇ ਗਏ ਨੇ ਤਾਂ ਕਿ ਉਹ ਘਰੋਂ ਭੱਜ ਨਾ ਸਕਣ। ਆਖਿਰ ਕਿਉਂ ਐਦਾਂ ਐਮਪੀ ਬਿੱਟੂ ਹੋਰਾਂ ਨੂੰ ਘਰ ਵਿੱਚ ਕੈਦ ਕਰਨਾ ਪਿਆ? ਜਦੋਂ ਇਸ ਬਾਰੇ ਬਿੱਟੂ ਹੋਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਮਾਨ ਸਰਕਾਰ ਤੇ ਤੰਜ ਕੱਸਦੇ ਹੋਏ ਜੋ ਖਰੀਆਂ ਖਰੀਆਂ ਸੁਣਾਈਆਂ ਨੇ, ਉਹ ਤੁਸੀਂ ਵੀ ਸੁਣ ਲਓ।
ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਜਾਂ ਇਹਨਾਂ ਦੇ ਰਾਘਵ ਚੱਡਾ ਜਾਂ ਕੇਜਰੀਵਾਲ, ਇਹਨਾਂ ਨੂੰ ਕੀ ਸੁਪਨਾ ਆਉਂਦਾ ਜਾਂ ਸਾਤੋਂ ਕਿਉਂ ਇੰਨਾ ਇਹ ਘਬਰਾ ਗਿਆ? ਕੱਲ ਮੈਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਸੀ, ਸਾਰਾ ਦਿਨ ਉੱਥੋਂ ਆਇਆ ਤੇ ਅੱਜ ਸਵੇਰੇ ਹੀ ਜਦੋਂ ਪਤਾ ਲੱਗਿਆ ਵੀ ਕਹਿੰਦੇ ਜੀ ਆ ਬਾਹਰ ਮੇਨ ਗੇਟ ਬੰਦ ਕਰੇ ਆ, ਇਹ ਤਾਂ ਐ ਖੜੇ ਨੇ ਜਿਵੇਂ ਮਤਲਬ ਘਬਰਾ ਗਏ ਹੁੰਦੇ, ਇਹਨਾਂ ਦੇ ਮੂੰਹਾਂ ਦੀਆਂ ਹਵਾਈਆਂ ਉੜੀਆਂ ਹੋਈਆਂ। ਮੈਂ ਪੈਂਤੀ ਲੱਖ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ। ਕਿੰਨੇ ਦਾ? ਪੈਂਤੀ ਲੱਖ ਉਹਨਾਂ ਦੇ ਚੁਣਿਆਂ ਦਾ ਮੈਂ ਮੈਂਬਰ ਪਾਰਲੀਮੈਂਟ ਆ। ਆ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਖੜੇ ਆ, ਬਾਕੀ ਸਾਰੇ ਕਿਉਂਕਿ ਗੇਟ ਬੰਦ ਕਰਤਾ, ਆਸ਼ੂ ਜੀ ਬਾਹਰ ਉਡੀਕ ਰਹੇ ਆ, ਡਾਵਰ ਸਾਹਿਬ ਉਡੀਕ ਰਹੇ ਆ, ਸੰਜੇ ਜੀ ਆਪਣੇ ਪਾਂਡੇ ਜੀ ਉਡੀਕ ਰਹੇ ਆ, ਸੰਦੀਪ ਸੰਧੂ ਹੋਣੀ ਸਾਰੇ, vaid ਸਾਹਿਬ ਹੋਣੀ ਟੈਲੀਫੋਨ ਆ ਰਹੇ ਆ ਉਹਨਾਂ ਨੂੰ ਵੀ ਕੀ ਹੋ ਗਿਆ। ਅਸੀਂ ਉਹਨਾਂ ਨੂੰ ਕਹਿ ਰਹੇ ਸਾਨੂੰ ਨਹੀਂ ਪਤਾ ਵੀ ਕਿਉਂ ਇਹ ਬੰਦ ਕਰਤਾ ਇਹਨਾਂ ਨੇ ਦਰਵਾਜ਼ੇ।
ਬਿੱਟੂ ਜੀ, ਕਿਤੇ ਜਾਣਾ ਸੀਗਾ ਅੱਜ?
ਤੁਹਾਡੀ ਗੱਲਬਾਤ ਹੋਈ, ਕੋਈ ਗੱਲਬਾਤ ਹੋਈ ਜੀ ਤੁਹਾਡੀ?
ਕਿਤੇ ਜਾਣਾ ਸੀਗਾ ਅੱਜ ਕਿਤੇ?
ਤੁਹਾਡੀ ਕੋਈ ਗੱਲਬਾਤ ਹੋਈ ਜੀ?
ਜਾਣਾ ਤਾਂ ਮੈਂ ਅੱਜ ਸ਼ਿਵਰਾਤਰੀ ਦੇ ਪ੍ਰੋਗਰਾਮ ਸੀ, ਮੈਂ ਉਹ ਪ੍ਰੋਗਰਾਮਾਂ ਤੇ ਜਾਣਾ ਸੀ, ਮੇਰੇ ਤਾਂ ਕਈਆਂ ਦੇ ਭੋਗ ਸੀ, ਉਹਨਾਂ ਤੇ ਜਾਣਾ ਏ।
ਕੰਪਿਊਟਰ ਸੈਂਟਰ ਦੀ ਗੱਲ ਹੋ ਰਹੀ ਹੈ ਬਿੱਟੂ ਜੀ,
ਕਮਿਊਨਿਟੀ
ਕਮਿਊਨਿਟੀ ਸੈਂਟਰ।
ਕਮਿਊਨਿਟੀ ਸੈਂਟਰ ਦੀ।
ਬਈ ਦੇਖੋ, ਉਹ ਸੰਜੇ ਤਲਵਾਰ ਜੀ ਖੜੇ ਆ ਤੇ ਮੈਨੂੰ ਇੱਕ ਪ੍ਰੋਗਰਾਮ ਇਹ ਵੀ ਵਿੱਚ ਸੀਗੇ ਵੀ ਅੱਜ ਜਿਹੜੀਆਂ ਚੀਜ਼ਾਂ ਉੱਥੇ ਡਿਵੈਲਪਮੈਂਟ ਦੀਆਂ ਚੱਲ ਰਹੀਆਂ ਏ, ਹੁਣ ਜਿਵੇਂ ਆਪਣਾ ਸਟੇਡੀਅਮ ਆ, ਹੁਣੀ ਮੈਂ ਨਿਕਲੂੰਗਾ ਗੁਰੂ ਨਾਨਕ ਸਟੇਡੀਅਮ ਸਾਡਾ ਟਰੈਕ ਬਣਿਆ ਹੋਇਆ ਜਿਹੜਾ, ਉਹ ਤੁਹਾਨੂੰ ਪਤਾ ਸਮਾਰਟ ਸਿਟੀ ਚੋਂ ਪੈਸੇ ਲਾਏ ਆ, ਨਾਲ ਹੀ ਬਾਸਕਟਬਾਲ ਬਣ ਰਿਹਾ, ਉਹ ਵੀ ਮੈਂ ਦੇਖਣਾ ਸੀ। ਉਦੋਂ ਬਾਅਦ ਜਿਹੜਾ ਬਹੁਤ ਹੀ ਵੱਡੀ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਜਿਹੜੇ ਸਾਡੇ ਸਾਰੇ ਪੰਜਾਬ ਦੇ ਦੇਸ਼ ਦੇ ਤਾਂ ਹੈ ਹੀ, ਖਾਸ ਤੌਰ ਤੇ ਸਾਡੇ ਕੰਬੋਹ ਭਾਈਚਾਰਾ ਜਿਹੜਾ, ਉਹਨਾਂ ਦੀ ਬਹੁਤ ਵੱਡੀ ਇੱਕ ਡਿਮਾਂਡ ਸੀ ਸਾਡੀ ਸਰਕਾਰ ਵੇਲੇ, ਤੇ ਸੰਜੇ ਜੀ ਨੇ ਉਹ ਜਗ੍ਹਾ ਲੈ ਕੇ ਉਹਦੇ ਵਿੱਚ ਦੇਖੋ ਕੀ ਕੁਝ ਬਣ ਰਿਹਾ। ਉਹਦੇ ਵਿੱਚ ਓਲਡ ਜਿਹੜੇ ਸਾਡੇ ਓਲਡ ਏਜ, ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਲਈ ਰੈਜ਼ੀਡੈਂਸ਼ੀਅਲ ਉਹਨਾਂ ਦੇ ਵੀ ਘਰ ਬਣਨੇ ਸੀ। ਜਿਹੜੀਆਂ ਸਾਡੇ ਆਮ ਜ਼ਰੂਰਤਮੰਦ ਉਹਨਾਂ ਲਈ ਸਿਲਾਈ ਸੈਂਟਰ ਖੁੱਲ੍ਹਣਾ ਸੀ ਸਾਡੀਆਂ ਮਾਵਾਂ ਭੈਣਾਂ ਲਈ, ਸਿਲਾਈ ਸੈਂਟਰ ਤੋਂ ਇਲਾਵਾ ਕੰਪਿਊਟਰ ਸੈਂਟਰ ਸਾਡੀਆਂ ਬੱਚੀਆਂ ਲਈ ਉਹਦੇ ਵਿੱਚ ਖੁੱਲ੍ਹਣਾ ਸੀ, ਤੇ ਅਸੀਂ ਉਹ ਵੀ ਰਿਵਿਊ ਕਰਨ ਅੱਜ ਜਾਣਾ ਸੀ। ਦੋ ਵੱਡੇ ਹਾਲ ਬਣਨੇ ਆ, ਕਨਵੈਨਸ਼ਨ ਹਾਲ ਟਾਈਪ, ਜਿਵੇਂ ਬਹੁਤ ਲੋੜ ਹੁੰਦੀ ਆ ਉੱਥੇ ਉਹ ਵਿਆਹ ਸ਼ਾਦੀ, ਕੋਈ ਭੋਗ ਸੈਰਾਮਨੀ, ਉਹ ਉਹਦੇ ਵਿੱਚ ਉਹ ਵੀ ਦੇਖਣ ਜਾਣਾ।
ਈ ਡਬਲਯੂ ਐਸ ਕਲੋਨੀ ਹੈ ਪਿੱਛੇ, ਉਹਨਾਂ ਦੀ ਲੋੜ ਹੈ।
ਈ ਡਬਲਯੂ ਐਸ ਕਲੋਨੀ ਜਿਵੇਂ ਸੰਜੇ ਜੀ ਦੱਸ ਰਹੇ, ਉਹਨਾਂ ਦੀ ਲੋੜ। ਉਦੋਂ ਬਾਅਦ ਇੱਕ ਸਕੂਲ ਵੀ ਸੀ, ਇੱਕ ਸੈਂਟਰਲ 'ਚ ਸਕੂਲ ਆ, ਸੈਂਟਰਲ ਹਲਕੇ 'ਚ ਬਣਿਆ ਉਹ, ਇੱਕ ਈਸਟ 'ਚ ਬਣਿਆ ਹੋਇਆ ਇੱਕ ਹੋਰ ਸਕੂਲ। ਕਈ ਚੀਜ਼ਾਂ ਐਸੀਆਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਅਸੀਂ ਤਾਂ ਰੋਜ਼ ਵਿਜ਼ਿਟ ਕਰਨੀਆਂ।
ਛਿਆਹਠ ਕੇ ਵੀ ਦਾ ਸਬ ਸਟੇਸ਼ਨ।
ਆ ਛਿਆਹਠ ਕੇ ਵੀ ਦਾ ਸਬ ਸਬ ਸਟੇਸ਼ਨ ਵੀ ਆ।
ਬਿੱਟੂ ਜੀ ਪੁਲਿਸ ਬਿੱਟੂ ਜੀ ਪੁਲਿਸ ਪੁਲਿਸ ਦਾ ਪੁਲਿਸ ਨਾਲ ਤਾਂ ਗੱਲਬਾਤ ਹੋਈ ਹੈ, ਕੀ ਕਹਿ ਰਹੀ ਹੈ?
ਸਾਢੇ ਛੇ ਸੌ ਕਰੋੜ ਰੁਪਏ ਦਾ ਸਾਡਾ ਬੁੱਢਾ ਦਰਿਆ ਦਾ ਪ੍ਰੋਜੈਕਟ ਚੱਲ ਰਿਹਾ।
ਹੂੰ ਹੂੰ
ਉੱਥੇ ਰੋਜ਼ ਸੀਚੇਵਾਲ ਸਾਹਿਬ ਤਾਂ ਆ ਸਕਦੇ ਆ, ਉਹ ਤਾਂ ਰੋਜ਼ ਉਹਨੂੰ ਦੇਖ ਸਕਦੇ ਆ ਕੇ।
ਹੂੰ
ਤੇ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਇਲੈਕਟਡ ਮੈਂਬਰ ਪਾਰਲੀਮੈਂਟ, ਜਿੱਤਿਆ ਹੋਇਆ ਮੈਂਬਰ ਪਾਰਲੀਮੈਂਟ ਆ ਲੋਕਾਂ ਦਾ, ਉਹਨੂੰ ਰੋਕਿਆ ਜਾ ਰਿਹਾ। ਇਹਦਾ ਮਤਲਬ ਕਿਤੇ ਨਾ ਕਿਤੇ ਬਹੁਤ ਵੱਡੀ ਘਬਰਾਹਟ ਆ ਇਹਨੂੰ ਦੇਖਦੇ ਹੋਏ। ਪਰ ਮੇਰੀ ਕੋਈ ਗੱਲ ਨਹੀਂ ਹੋਈ। ਮੈਂ ਮੈਂ ਗੱਲ ਮੈਂ ਇਹਨਾਂ ਨਾਲ ਕੀ ਗੱਲ ਕਰਨੀ ਆ ਮੈਨੂੰ ਦੱਸੋ।
ਠੀਕ ਹੈ ਠੀਕ ਹੈ।
ਆ ਤੁਹਾਡੇ ਮੂਹਰੇ ਖੜੇ ਆ ਯਾਰ, ਉਦਘਾਟਨ ਸਰਕਾਰਾਂ ਕਰਦੀਆਂ ਹੁੰਦੀਆਂ।
ਪੁਲਿਸ ਕਹਿ ਰਹੀ ਸਿਕਿਉਰਿਟੀ ਰੀਜ਼ਨ ਕਰਕੇ ਬਿੱਟੂ ਜੀ ਨੂੰ ਘਰ ਦੇ ਵਿੱਚ ਰੱਖਿਆ ਗਿਆ ਵਾ।
ਜਿਹੜਾ ਤੁਸੀਂ ਉਦਘਾਟਨ ਦੀ ਗੱਲ ਕਰਦੇ ਹੋ, ਉਹ ਉਦਘਾਟਨ ਤਾਂ ਗਵਰਨਮੈਂਟ ਨੇ ਕਰਨਾ ਹੈ, ਸਰਕਾਰ ਕਰਦੀ ਹੁੰਦੀ ਹੈ ਉਦਘਾਟਨ। ਅਸੀਂ ਉਦਘਾਟਨ ਕਿਵੇਂ ਕਰ ਸਕਦੇ ਹਾਂ? ਸਾਡੇ ਕੋਲ ਤਾਂ ਕੋਈ ਅਧਿਕਾਰ ਐਸਾ ਕਿਹੜਾ ਏ ਜਿਹੜਾ ਕਿ ਜਿਹੜੇ ਮਹਿਕਮੇ ਹੁੰਦੇ ਆ ਉਹ ਉਦਘਾਟਨ ਕਰਾਉਂਦੇ ਹੁੰਦੇ ਆ। ਹਾਂ, ਜੇ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਹਜੇ ਇਹੀ ਲੱਗਦਾ ਵੀ ਕਾਂਗਰਸ ਪਾਰਟੀ ਉਹ ਸਰਕਾਰ 'ਚ ਆ, ਉਹਨਾਂ ਨੇ ਉਦਘਾਟਨ ਕਰਨੇ ਆ, ਸੰਜੇ ਤਲਵਾਰ ਜੀ ਨੇ ਜਾਂ ਮੈਂ ਹੀ ਉਦਘਾਟਨ ਕਰਨੇ ਆ, ਫਿਰ ਬਹੁਤ ਚੰਗੀ ਗੱਲ ਆ, ਫਿਰ ਉਦਘਾਟਨ ਵੀ ਕਰਾਂਗੇ। ਉਦਘਾਟਨ ਅੱਜ ਅੱਜ ਰੋਕ ਲੈਣਗੇ, ਚਲੋ ਕਿੰਨਾ ਚਿਰ ਰੋਕ ਲੈਣਗੇ? ਮੈਂ ਇਹਨਾਂ ਦੀ ਅਕਲ ਤੇ ਦਾਦ ਦਿੰਨਾ, ਮੈਂ ਇਹਨਾਂ ਦੀ ਅਕਲ ਤੇ ਵੀ ਇਹ ਕੀ ਮੈਨੂੰ ਸਵੇਰੇ ਆ ਕੇ ਰੋਜ਼ ਮੈਨੂੰ ਬੰਦ ਕਰਿਆ ਕਰਨਗੇ। ਇਹਨਾਂ ਦੇ ਨਾਲੋਂ ਤਾਂ ਸੌ ਬੰਦਾ ਮੇਰੇ ਨਾਲ ਸਿਕਿਉਰਿਟੀ ਦਾ ਏ, ਉਹਨੂੰ ਹੀ ਦੱਸ ਦਿਆ ਕਰਨ ਇਹ ਸਵੇਰੇ ਵੀ ਭਾਈ ਤੁਸੀਂ ਉਹ ਤਾਲੇ ਲਾ ਲਓ। ਇਹਨਾਂ ਦੀ ਨਫਰੀ ਨਾਲੋਂ ਵੱਧ ਮੇਰੇ ਨਾਲ ਗਨਮੈਨ ਨੇ, ਉਹ ਵੀ ਉਹ ਵੀ ਸਰਕਾਰ ਦੇ ਆ। ਇੱਕ ਸੁਨੇਹਾ ਦੇ ਕੇ ਚੰਡੀਗੜ੍ਹੋਂ ਇਹਨਾਂ ਦਾ ਡੀਜੀਪੀ ਉਹਨਾਂ ਨੂੰ ਸੁਨੇਹਾ ਦੇ ਦਿਆ ਕਰੇ ਵੀ ਅੱਜ ਭਾਈ ਬਾਹਰ ਨਾ ਜਾਣ ਦਿਓ ਇਹਨਾਂ ਨੂੰ ਵਿਚਾਰਿਆਂ ਨੂੰ, ਕਾਹਨੂੰ ਇਹ ਲੋਕਾਂ ਦੀ ਸੇਵਾ ਕਰਨ। ਅਸੀਂ ਤਾਂ ਲਾਅ ਅਬਾਈਡਿੰਗ ਸਿਟੀਜ਼ਨ ਆ, ਕਾਨੂੰਨ ਤੋਂ ਬਾਹਰ ਅਸੀਂ ਜਾਣਾ ਨਹੀਂ। ਤੇ ਪੁਲਿਸ ਸਾਡੇ, ਇਹ ਸਾਡੇ ਭਾਈ ਨੇ, ਸਾਡੇ ਭਰਾ ਨੇ, ਸਾਡੇ ਨੇ, ਅਸੀਂ ਇਹਨਾਂ ਨੂੰ ਕਿਉਂ ਤੰਗ ਕਰਨਾ ਹੈ?
ਤੁਹਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਜੀ?
ਬਿੱਟੂ ਜੀ, ਅੱਜ ਕੀ ਗੱਲ ਹੋਈ ਆ? ਏਸੀਪੀ ਸਾਹਿਬ ਸੀਗੇ ਅੰਦਰ, ਕੀ
ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਕੋਈ?
ਨਹੀਂ ਨਹੀਂ, ਮੈਂ ਅਸੀਂ ਕਿਉਂ ਗੱਲ ਕਰੀਏ ਜੀ?
ਗੱਲਬਾਤ ਹੋਈ ਹੈ? ਨਹੀਂ, ਉਹਨਾਂ ਨੇ ਕੀ ਕਿਹਾ ਤੁਹਾਨੂੰ, ਕਿਉਂ ਬੰਦ ਕੀਤਾ ਗਿਆ ਹੈਗਾ ਜੀ?
ਨਾ ਸਾਡੇ ਨਾਲ ਸਾਡੇ ਨਾਲ ਕੋਈ ਗੱਲ ਨਹੀਂ, ਕੋਈ ਇਹਨਾਂ ਕੋਲ ਜਵਾਬ ਨਹੀਂ, ਕੋਈ ਇਹਨਾਂ ਕੋਲ ਗੱਲ ਨਹੀਂ। ਆ ਤੁਸੀਂ ਪੁੱਛ ਲਓ, ਤੁਹਾਡੇ ਮੂਹਰੇ ਖੜੇ ਆ, ਵੀ ਇਹਨਾਂ ਨੂੰ ਪੁੱਛੋ ਵੀ ਕੀ ਗੱਲ ਆ ਬਈ।
ਸਰ, ਉਹ ਸਵਾਲ ਦਾ ਜਵਾਬ ਇਹ ਦੇ ਰਹੇ ਕਿ ਸਿਕਿਉਰਿਟੀ ਰੀਜ਼ਨ ਹੈ, ਇਸ ਕਰਕੇ ਬਿੱਟੂ ਜੀ ਨੂੰ ਬਾਹਰ ਨਹੀਂ ਜਾ ਦਿੱਤਾ ਜਾ ਰਿਹਾ।
ਕਾਹਦਾ ਸਿਕਿਉਰਿਟੀ? ਕੋਈ ਥ੍ਰੈਟ ਆਈ ਹੈ ਤੁਹਾਨੂੰ?
ਉਹ ਇਹ ਕਹਿ ਰਹੇ ਹੈ ਕਿ ਸਿਕਿਉਰਿਟੀ ਰੀਜ਼ਨ ਹੈ।
ਥ੍ਰੈਟ ਆਈ ਹੋਵੇ, ਤੁਸੀਂ ਕੋਈ ਨਹੀਂ, ਤੁਸੀਂ ਤਾਂ ਨਹੀਂ ਕੋਈ ਕਿਹਾ ਹੈਗਾ ਵੀ ਸਿਕਿਉਰਿਟੀ ਵਧਾਈ ਜਾਵੇ ਤਾਂ ਵਧਾਤੀ ਹੋਵੇ ਇਹਨਾਂ ਨੇ?
ਉਹ ਵੀ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ। ਸਿਕਿਉਰਿਟੀ ਗੇਟ ਬੰਦ ਕਰਕੇ ਆ ਤਾਲੇ ਲਾ ਕੇ, ਪਰ ਐਸਾ ਤਾਲਾ ਇਹਨਾਂ ਦੇ ਜ਼ਿਹਨ 'ਚ ਵੜਿਆ, ਇਹਨਾਂ ਦੇ bhagwant maan ਦੇ ਵੀ ਤਾਲਾ ਵੜਿਆ, ਇਹਨਾਂ ਦੇ ਵੀ ਤਾਲਾ।
ਐਵੇਂ ਲੱਗਦਾ।
ਇਹ ਉਦਣ ਦੇ ਤਾਲੇ ਹੀ ਲਾਉਂਦੇ ਹੀ ਫਿਰਦੇ ਆ। ਇਹਨਾਂ ਦੇ ਦਿਮਾਗ ਦੇ ਵਿੱਚ ਤਾਲਾ ਜਿਹੜਾ ਉਹ ਛਾਪ ਛੱਡ ਗਿਆ ਐਸੀ ਵੀ ਜਿੱਥੇ ਦੇਖਦੇ ਆ ਤਾਲੇ ਚੱਕੀ ਫਿਰਦੇ ਆ। ਪਰ ਅਸੀਂ ਬੜਾ ਦੇਖੋ, ਸਾਨੂੰ ਕੋਈ ਫਰਕ ਨਹੀਂ। ਅਸੀਂ ਜੇਲ੍ਹ ਵੀ ਜਾਏ ਆ ਚਾਰ ਪੰਜ ਦਿਨ ਪਹਿਲਾਂ, ਹੋਰ ਲੈ ਜਾਣ ਕਿੱਥੇ ਲੈ ਕੇ ਜਾਣਾ। ਇਹਨਾਂ ਦੀ ਐਸੀ ਮੰਜੀ ਠੋਕਣੀ ਆ ਇਹ ਆਮ ਆਦਮੀ ਸਰਕਾਰ ਦੀ, ਇਹ ਰਾਘਵ ਚੱਡੇ ਕੇਜਰੀਵਾਲ ਦੀ, ਇਹਨਾਂ ਦੀਆਂ ਪਜਾਮੀਆਂ ਲਾਉਣੀਆਂ ਹੀ ਲਾਉਣੀਆਂ।
ਹੂੰ
ਇਹ ਕੁਝ ਕਰ ਲੈਣ, ਇਹ ਤਾਂ ਇਹ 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 ਤਾਂ ਇਹ ਤਾਂ ਜਿੱਦਣ ਹੁਣ ਉਰੇ ਆਉਣਗੇ, ਜੇ ਅੱਜ ਆਹ ਕੰਮ ਕਰ ਰਹੇ ਆ, ਸਾਨੂੰ ਰੋਕ ਰਹੇ ਆ, ਤੇ ਤੁਸੀਂ ਕੀ ਸੋਚਦੇ ਹੋ bhagwant maan ਤੇ ਕੇਜਰੀਵਾਲ ਲੁਧਿਆਣੇ 'ਚ ਵੜ ਜਾਣਗੇ ਫਿਰ? ਜੇ ਅੱਜ ਆਹ ਗੱਲ ਕਰਨਗੇ ਤਾਂ ਫਿਰ ਰਾਤਾਂ ਨੂੰ ਤਾਂ ਯਾਰ ਪਤਾ ਨਹੀਂ ਕੀ ਹਾਲਾਤ 'ਚ ਹੁੰਦੇ ਆ। ਰਾਤ ਦੀ ਗੱਲ ਛੱਡੋ ਇਹਨਾਂ ਦੀ, ਗੱਲ ਦਿਨੇ ਦੀ ਕਰੋ।
ਤੇ ਤੇ ਰਾਘਵ ਚੱਢੇ ਤਾਂ ਹੋਰ ਵੀ ਨੇ ਬਹੁਤ ਬੰਦੇ।
ਤੇ ਫਿਰ ਤਾਂ ਹੀ ਨਾ ਕਿਤੇ ਰਾਤ ਤਾਂ ਹੀ ਨਾ ਕਰ ਰਹੇ ਹੁਣ।
ਨਹੀਂ ਰਾਘਵ
ਤੇ ਅਸੀਂ ਕਿਹੜਾ ਇਹਨਾਂ ਦੇ ਨਾਲ ਜਾ ਕੇ ਸੌਣ ਦੀ ਗੱਲ ਕਰਦੇ ਆ ਬਈ?
ਬਿੱਟੂ ਜੀ, ਓਕੇ, ਰਾਘਵ ਚੱਢੇ ਨਾਲ ਕੀ ਹੈਗਾ?
ਉਹ ਤਾਂ
ਤੇ ਹੋਰ ਰਾਘਵ ਚੱਢੇ ਨਾਲ ਹੋਰ ਵੀ ਬਹੁਤ ਲੀਡਰ ਨੇ ਇਹਨਾਂ ਦੇ, ਕੇਜਰੀਵਾਲ ਆ, ਹੋਰ ਆ।
ਹਾਂਜੀ,
ਰਾਘਵ ਚੱਢਾ ਟਾਰਗੇਟ ਕਿਉਂ ਆ?
ਉਹੀ ਉਹੀ ਸਭ ਤੋਂ ਪਹਿਲਾਂ ਲੁੱਟ ਕੇ ਉਹ ਲੈ ਕੇ ਗਿਆ ਲੁਧਿਆਣੇ ਨੂੰ। ਪਰ ਅੱਜ ਗੱਲ ਇਹ ਆ ਵੀ ਐਨ ਨੀਂਦਾਂ ਹਰਾਮ ਹੋਈਆਂ ਪਈਆਂ ਇਹਨਾਂ ਦੀਆਂ। ਮਤਲਬ ਪੁਲਿਸ ਵਿਚਾਰੀ ਕੀ ਕਰ ਲੂਗੀ? ਪੁਲਿਸ ਤਾਂ ਵਿਚਾਰੀ ਗੈਂਗਸਟਰਾਂ ਨੂੰ ਰੋਕੇ ਜਾਂ ਚੋਰਾਂ ਨੂੰ ਰੋਕੇ ਜਾਂ ਜੇਬ ਕਤਰਿਆਂ ਨਸ਼ਿਆਂ ਨੂੰ ਰੋਕੇ। ਇਹ ਵਿਚਾਰਿਆਂ ਦਾ ਜ਼ੋਰ ਸਾਰੀ ਸਰਕਾਰ ਦਾ ਸਾਡੇ ਤੇ ਹੀ ਲਵਾਇਆ ਹੋਇਆ। ਮੈਨੂੰ ਇਹ ਦੱਸੋ ਤਾਂ ਸਹੀ, ਇਹਨਾਂ ਨੂੰ ਮੈਂ ਇਹ ਪੁੱਛਿਆ ਜਾਂ ਤੁਸੀਂ ਪੁੱਛੋ ਵੀ ਕੋਈ ਨੋਟਿਸ ਹੈ ਇਹਨਾਂ ਕੋਲ? ਇਹ ਗੱਲ ਤਾਂ ਦੱਸਣ, ਇਹਨਾਂ ਨੂੰ ਪੁੱਛੋ ਵੀ ਹਾਂ ਰੀਜ਼ਨ ਕੀ ਆ।
ਸਿਕਿਉਰਿਟੀ ਰੀਜ਼ਨ ਦੱਸ ਰਹੇ ਸੀ, ਬਸ ਇਹੀ ਕਹਿ ਰਹੇ ਸੀ।
ਸਿਕਿਉਰਿਟੀ ਕਾਹਦਾ ਰੀਜ਼ਨ ਹੋ ਗਿਆ?
ਬਿੱਟੂ ਜੀ, ਤੁਸੀਂ ਦੁਬਾਰਾ ਪ੍ਰੋਜੈਕਟਾਂ ਤੇ ਜਾਓਗੇ ਹੁਣ ਤਾਂ ਤੁਹਾਨੂੰ ਘਰ ਦੇ ਵਿੱਚ ਬੰਦ।
ਜਾਏਂਗੇ ਤੁਸੀਂ ਹੁਣ ਇੱਥੋਂ ਦੇ ਬਾਹਰ?
ਅਸੀਂ ਤਾਂ ਰੋਜ਼ ਜਾਣਾ
ਹਾਂ
ਨਹੀਂ, ਅੱਜ ਜਾਏਂਗੇ? ਹੁਣ ਇਹਨਾਂ ਨੇ ਨਜ਼ਰਬੰਦ ਕੀਤਾ, ਅੱਜ ਜਾਣ ਦਾ ਕੋਈ
ਯਾਰ। ਹੁਣ ਮੈਂ ਇਹਨਾਂ ਨੂੰ ਇਹਨਾਂ ਦੇ ਉੱਤੇ ਜੀ ਗੱਡੀਆਂ ਚੜਾ ਕੇ ਜਾਣਾ? ਇਹ ਤਾਂ ਸਾਡੇ ਭਰਾ ਨੇ ਨਾ। ਜੇ ਕੇਜਰੀਵਾਲ ਜਾਂ ਹੋਰ ਮੂਹਰੇ ਖੜਾ ਹੋ ਫਿਰ ਤਾਂ ਅਸੀਂ ਦੇਖ ਲਈਏ।
ਉਧਰ ਜਦੋਂ ਇਸ ਮਾਮਲੇ ਬਾਬਤ ਲੁਧਿਆਣਾ ਦੇ ਏਡੀਸੀਪੀ ਰਮਨਦੀਪ ਸਿੰਘ ਭੁੱਲਰ ਹੋਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸੁਰੱਖਿਆ ਦੇ ਕਾਰਨ ਦੱਸੇ ਹਨ।
ਸਰ, ਨਜ਼ਰਬੰਦ ਕੀਤਾ ਗਿਆ ਜਾਂ ਕੋਈ ਸਿਕਿਉਰਿਟੀ ਰੀਜ਼ਨ ਹੈ ਥੋੜੇ?
ਆਂਦੇ ਮਾ
ਨਹੀਂ ਨਹੀਂ ਨਜ਼ਰਬੰਦੀ ਮੈਂ ਦੱਸਿਆ ਜੀ, law and order regarding preventive steps ਲਏ ਗਏ ਨੇ ਇਸ ਤੋਂ ਇਲਾਵਾ।
ਹਲਾ ਹਲਾ
ਕੀ ਕੋਈ ਹੈਗਾ ਲੋਨ, ਕੀ ਕੋਈ ਇਨਫੋਰਮੇਸ਼ਨ ਕੀ ਹੈ, ਕੋਈ ਥ੍ਰੈਟ ਦੀ
ਕੋਈ ਕੋਈ ਇਨਫੋਰਮੇਸ਼ਨ ਸੀਗੀ ਵੀ ਜਾਣਾ ਸੀ ਇਹਨਾਂ ਨੇ ਜਾਂ ਕਿਤੇ ਕੋਈ?
ਨਹੀਂ ਨਹੀਂ, ਐਜ਼ ਸੱਚ ਕੁਛ ਨਹੀਂ ਜੀ, ਸਿਰਫ ਸਿੰਪਲੀ
ਇਨਫੋਰਮੇਸ਼ਨ ਜਾਂ ਕੁਝ?
ਲਾਣਾ
ਇੱਕ ਜਨੈਰਿਕ ਜਿਹੜਾ ਤੁਹਾਨੂੰ ਮੈਂ ਜਿੰਨਾ ਕੁ ਦੱਸ ਸਕਦਾ ਉਹ ਇਹੀ ਹੈ ਕਿ ਲਾਅ ਐਂਡ ਆਰਡਰ ਸੰਬੰਧੀ ਜਿਹੜਾ ਹੈਗਾ ਪ੍ਰੀਵੈਂਟਿਵ ਸਟੈਪਸ।
ਰਵਨੀਤ ਸਿੰਘ ਬਿੱਟੂ ਬਾਹਰ ਆਏ ਨੇ, ਉਹ ਕਹਿ ਰਹੇ ਨੇ ਕਿ ਮੈਨੂੰ ਨਜ਼ਰਬੰਦ ਕੀਤਾ, ਉਹਨਾਂ ਨੇ ਟਵੀਟ ਵੀ
ਮੈਂ ਮੈਂ ਕੀ ਕੇਜਰੀਵਾਲ ਕਹਿੰਦਾ
ਭਾਜੀ, ਲੋਗੋ
ਕੀਤਾ ਵਾ ਇਸ ਬਾਰੇ
ਵੇਖਣ ਗੱਲ।
ਉੱਪਰ ਕਰ ਲਓ।
ਜਾਣਕਾਰੀ।
ਨਜ਼ਰਬੰਦੀ ਤੁਹਾਡੇ ਸਾਹਮਣੇ ਫ੍ਰੀਲੀ ਓਪਨਲੀ ਵਾਕ ਕਰਕੇ ਗਏ ਨੇ ਜੀ, ਤੇ ਕੋਈ ਇਹੋ ਜਿਹੀ ਨਜ਼ਰਬੰਦੀ ਵਾਲਾ ਤਾਂ ਕੋਈ ਨਹੀਂ ਹੈਗਾ।
ਉਹ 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 ਖਬਰੀ ਵਾਲਾ ਸਾਈਡ ਤੇ ਹੋ।
ਏਸੀਪੀ ਸਾਹਿਬ
ਨਹੀਂ, ਉਹਨਾਂ ਨੇ ਲਿਖ ਕੇ ਪਾਇਆ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ, ਉਹਨਾਂ ਨੇ ਲਿਖਿਆ ਹੋਇਆ ਬਾਹਰ ਕਹਿ ਕੇ ਵੀ ਗਏ ਨੇ ਕਿ ਮੈਨੂੰ ਨਜ਼ਰਬੰਦ।
ਬਾਹਰ ਜਿੰਦੇ ਆ ਜਿਹੜੀ ਰੱਸੀਆਂ ਰੁੱਸੀਆਂ ਨੂੰ ਲੈ ਕੇ।
ਨਹੀਂ, ਉਹ ਤਾਂ
ਉਹ ਖਬਰੀ ਵਾਲਾ ਪਿੱਛੇ ਕਰ ਨੂੰ
ਨਹੀਂ, ਚਲੋ ਉਹ ਤਾਂ ਏਸੀਪੀ ਸਾਹਿਬ ਸਵੇਰ ਦੇ ਇੱਥੇ ਸੀਗੇ, ਉਹ ਤਾਂ ਇਹਨਾਂ ਨੇ ਤਾਂ ਬੜਾ ਪੋਲਾਈਟਲੀ ਆ ਕੇ, ਸਾਡੇ ਮੌਜੂਦਾ ਐਮਪੀ ਨੇ, ਇਹਨਾਂ ਦੇ ਆ ਕੇ ਬੜਾ ਪੋਲਾਈਟਲੀ ਆ ਕੇ ਰਿਕੁਐਸਟ ਕੀਤੀ ਹੈ ਜੀ।
ਦੇਖ ਰਿਹਾ।
ਕੋਈ ਇਹੋ ਜਿਹਾ ਨਹੀਂ ਹੈਗਾ, ਕੋਈ ਫੋਰਸਫੁਲ ਕੁਝ ਨਹੀਂ ਹੈਗਾ।
ਹੂੰ ਹੂੰ
ਸਰ, ਉਹ ਕਹਿੰਦੇ ਅਸੀਂ ਪ੍ਰੋਜੈਕਟਾਂ ਦਾ ਅਹ, ਕਰਨ ਜਾਣਾ ਸੀ, ਨਿਰੀਖਣ ਕਰਨ ਜਾਣਾ ਸੀ, ਸਾਨੂੰ ਤਾਂ ਕਰਕੇ ਬੰਦ ਕੀਤਾ ਗਿਆ।
ਨਹੀਂ ਜੀ, ਐਸਾ ਕੋਈ ਰੀਜ਼ਨ ਨਹੀਂ ਹੈ।
ਫਿਰ ਕਾਰਨ ਕੀ ਸਰ, ਕਾਰਨ ਕੀ?
ਨਹੀਂ, ਲਾਅ ਐਂਡ ਆਰਡਰ ਦੇ ਪ੍ਰੀਵੈਂਟਿਵ ਸਟੈਪਸ ਨੇ।
ਸਰ ਕਿੰਨੀ ਕੁ ਦੇਰ ਲਈ ਇਸ ਇਸ ਤਰ੍ਹਾਂ ਰਹੇਗਾ ਕੁਝ ਤਾਂ?
ਠੀਕ ਹੈ, thank
ਨਹੀਂ, ਇਹਦੇ ਬਾਰੇ ਸਾਨੂੰ ਕੁਝ ਨਹੀਂ ਜੀ, ਜੋ ਹੁਕਮ
ਕੋਈ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਵੀ ਲਾਅ ਐਂਡ ਆਰਡਰ ਖਰਾਬ ਹੋ ਸਕਦਾ?
ਭਾਜੀ, ਬਰਾਬਰ ਕਰ ਲਓ ਯਾਰ।
ਨਹੀਂ, ਇਹ ਲਾਅ ਐਂਡ ਆਰਡਰ ਇਹਨਾਂ ਕਰਕੇ ਖਰਾਬ ਹੋ ਰਿਹਾ ਜਾਂ ਇਹਨਾਂ
ਭਾਜੀ, ਤੁਸੀਂ ਉੱਪਰ ਕਰ ਲਓ ਜੀ, ਦਿਖਦੇ ਨਹੀਂ ਪਏ ਆਪਣੇ।
ਸਾਨੂੰ ਸਾਨੂੰ ਡਾਇਰੈਕਸ਼ਨਸ ਮੁਤਾਬਕ ਜੋ ਸੀਗਾ ਅਸੀਂ
ਉੱਤੇ ਕੋਈ ਚਾਹੀਏ ਸਰ?
ਬਸ, ਓਕੇ ਜੀ, ਓਕੇ, Thank you ਜੀ।
ਉਹਦੇ ਮੁਤਾਬਕ ਕੰਮ ਕਰ ਰਹੇ ਹਾਂ।
ਠੀਕ ਹੈ ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸੁਰੱਖਿਆ ਕਾਰਨਾਂ ਕਰਕੇ ਐਮਪੀ ਬਿੱਟੂ ਹੋਰਾਂ ਦੇ ਘਰ ਨੂੰ ਤਾਲੇ ਲਗਾਏ ਨੇ ਤੇ ਉਹਨਾਂ ਨੂੰ ਘਰ ਵਿੱਚ ਨਜ਼ਰਬੰਦ ਕੀਤਾ ਹੈ। ਤਾਂ ਦੱਸ ਦਈਏ ਕਿ ਬਿੱਟੂ ਹੋਰਾਂ ਕੋਲ ਪਹਿਲਾਂ ਤੋਂ ਹੀ ਭਾਰੀ ਸੁਰੱਖਿਆ ਮੌਜੂਦ ਹੈ, ਫਿਰ ਇਸ ਦੀ ਕੀ ਲੋੜ ਹੈ? ਤਾਂ ਦੱਸ ਦਈਏ ਕਿ ਮਾਮਲਾ ਕੁਝ ਹੋਰ ਹੈ। ਸੂਤਰਾਂ ਮੁਤਾਬਿਕ ਕਾਂਗਰਸ ਸਰਕਾਰ ਦੇ ਸਮੇਂ ਸ਼ੁਰੂ ਕੀਤੇ ਗਏ ਪ੍ਰੋਜੈਕਟਾਂ ਦਾ ਜਾਇਜ਼ਾ ਲੈਣ ਲਈ ਐਮਪੀ ਰਵਨੀਤ ਸਿੰਘ ਬਿੱਟੂ ਜਾ ਰਹੇ ਸੀ, ਪਰ ਇਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਘਰ ਨੂੰ ਤਾਲਾ ਜੜ ਦਿੱਤਾ ਗਿਆ। haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।